ਜੀ।
ਕਰਨਾ ਕਰਨ, ਉਹਨਾਂ ਦੀ ਪਾਰਟੀ ਦਾ ਮਾਮਲਾ ਹੈ, ਉਹ ਭਾਵੇਂ ਹਟਾ ਦੇਣ, ਕੁਝ ਕਰ ਦੇਣ, ਸਾਡਾ ਕੋਈ ਇਹਦੇ ਨਾਲ ਲਾਗਾ ਨਹੀਂ। ਪਰ ਯਾਰ, ਜਦੋਂ ਬੰਦਾ ਬਿਮਾਰ ਹੋਵੇ, ਬਿਮਾਰ ਬੰਦੇ ਦੇ ਨਾਲ ਤੁਸੀਂ ਇੱਕ ਮੁੱਠਤਾ ਵੀ ਪ੍ਰਗਟ ਨਾ ਕਰੋ ਤਾਂ ਫਿਰ ਕੀ ਹੁੰਦਾ? ਹੁਣ ਆ ਜਾਓ ਅਗਲਾ ਪੜਾਅ ਕਿ ਭਗਵੰਤ ਮਾਨ ਉੱਥੇ ਪਿਆ ਤੇ ਭਗਵੰਤ ਮਾਨ ਬਾਰੇ ਤਾਂ ਇਹ ਪੁੱਛਣ ਲੱਗੇ ਸੀ ਕਿੰਨੇ ਦਿਨ, ਕਿੰਨੇ ਘੰਟੇ।
ਜੀ।
ਕੋਈ ਕਹਿੰਦਾ ਸੀ ਉਹਦਾ ਲਿਵਰ ਖਰਾਬ ਹੋ ਗਿਆ, ਕੋਈ ਕੁਛ ਕਹਿੰਦਾ ਸੀ, ਕੋਈ ਕੁਛ ਕਹਿੰਦਾ ਸੀ। ਅਸੀਂ ਵੀ, ਸਾਡੇ ਕੋਲ ਵੀ ਆਪਾਂ ਥੋੜਾ ਗੁਰੇਜ਼ ਕੀਤਾ ਸੀ।
ਜੀ।
ਲੇਕਿਨ ਬੁਲੇਟਿਨ ਵੀ ਕੋਈ ਨਹੀਂ ਆ ਰਿਹਾ ਸੀ। ਆਮ ਆਦਮੀ ਪਾਰਟੀ ਵੱਲੋਂ ਵੀ ਕੋਈ ਜਿਹੜਾ ਹੈਗਾ ਉਹਨਾਂ ਦਾ ਸਪੋਕਸਪਰਸਨ ਨਹੀਂ ਬੋਲਿਆ।
ਬੋਲਿਆ ਹੀ ਨਹੀਂ ਕੋਈ।
ਹੋਇਆ ਕੀ, ਜਿਹੜਾ ਲਾਸਟ ਮੈਂ ਡਾਕਟਰ ਪਿਆਰੇ ਲਾਲ ਗਰਗ ਹੋਰਾਂ ਦੀ ਇੱਕ ਇੰਟਰਵਿਊ ਸੁਣੀ ਉਹ ਵੀ 48 ਘੰਟੇ ਪਹਿਲਾਂ।
ਜੀ।
ਉਹਨਾਂ ਨੇ ਕਿਹਾ ਕਿ ਜਿਹੜਾ ਹੁਣ, ਕਿਉਂਕਿ ਜਿਹੜੇ ਦਾਨੇਵਾਲੀਆ ਸਾਹਿਬ ਇਹ ਆਪਾਂ ਵੀ ਕਹਿੰਦੇ ਸੀ ਕਿ ਮੁੱਖ ਮੰਤਰੀ ਨੂੰ ਕੀ ਹੈ ਬਾਰੀ, ਉਹਨੂੰ ਕਿਹੜਾ ਬਾਰੀ ਉਡੀਕਣੀ, ਉਹਦਾ ਨਾਲ ਦੀ ਨਾਲ ਹੋ ਜਾਣੀ।
ਹੂੰ ਹੂੰ
ਲੇਕਿਨ ਮੈਨੂੰ ਪਤਾ ਮੇਰੀ ਵਾਈਫ ਬਿਮਾਰ ਹੋ ਗਈ ਸੀ, ਉਹਦੇ ਤੇ ਕੋਈ ਦਵਾਈ ਅਸਰ ਨਹੀਂ ਕਰਦੀ ਸੀ।
ਜੀ।
ਤੇ ਉਦੋਂ ਮੈਨੂੰ ਪਤਾ ਲੱਗਿਆ ਸੀ ਕਿ ਇੱਕ ਕਲਚਰ ਹੁੰਦਾ ਹੈ, ਕਲਚਰ ਟੈਸਟ ਹੁੰਦਾ ਹੈ।
ਕਲਚਰ ਟੈਸਟ।
ਉਹਦੇ ਖੂਨ ਦਾ ਕਲਚਰ ਟੈਸਟ ਕਰਨਾ ਸੀ ਮੁੱਖ ਮੰਤਰੀ ਦਾ।
ਜੀ।
ਤੇ ਖੂਨ ਦੇ ਕਲਚਰ ਟੈਸਟ ਦੇ ਉੱਤੇ ਟਾਈਮ ਬਹੁਤ ਲੱਗਦਾ ਹੈ, 48 48 ਘੰਟੇ ਲੱਗ ਜਾਂਦੇ ਹੈ। ਹੁਣ ਜਿਹੜਾ ਖੂਨ ਦਾ ਕਲਚਰ ਟੈਸਟ ਲਿਆ ਤੇ ਉਹਦਾ ਜਿਹੜਾ ਰਿਜ਼ਲਟ ਹੈ, ਉਹ ਰਿਜ਼ਲਟ ਦਾਨੇਵਾਲੀਆ ਸਾਹਿਬ ਅਸਲ ਹੈ।
ਜੀ।
ਉਹ ਰਿਜ਼ਲਟ ਕੀ ਹੈ? ਉਹ ਇੱਕ ਅਜਿਹੀ ਬਿਮਾਰੀ ਹੈ ਜਿਹੜੀ ਬਿਮਾਰੀ ਪਸ਼ੂਆਂ ਨੂੰ ਲੱਗਦੀ ਹੈ। ਔਰ ਇਹ ਬਿਮਾਰੀ ਹੈ ਕਿ ਕਈ ਵਾਰੀ ਕੋਈ ਗੰਦੀ ਚੀਜ਼ ਤੁਹਾਡੇ ਅੰਦਰ ਚਲੀ ਹੈ, ਵਾਇਰਸ ਚਲਾ, ਬੈਕਟੀਰੀਆ ਬੈਕਟੀਰੀਆ ਚਲਾ ਜਾਂਦਾ, ਉਹਦੇ ਨਾਲ ਤੁਹਾਡੀ ਗੱਲ ਹੋ ਜਾਂਦੀ ਹੈ।
ਅੰਦਰ ਵਾਇਰਸ ਚਲਾ ਜਾਂਦਾ, ਬੈਕਟੀਰੀਆ
ਆਮ ਤੌਰ ਤੇ ਡਾਕਟਰ ਪਿਆਰੇ ਲਾਲ ਗਰਗ ਹੋਰਾਂ ਦਾ ਕਹਿਣਾ ਕਿ ਪਸ਼ੂਆਂ ਨੂੰ ਕਈ ਵਾਰੀ ਗੰਦਗੀ, ਪਸ਼ੂ ਦੀ ਗੰਦਗੀ ਆਪ ਉਹਦੇ ਮੂੰਹ ਨੂੰ ਲੱਗ ਜੇ, ਉਹਦਾ ਕਰਕੇ ਹੈ। ਕਈ ਵਾਰੀ ਉਹ ਕਹਿੰਦੇ ਵੀ ਸਾਡੇ ਲੋਕ ਜਿਹੜੇ ਹੈਗੇ, ਅਸੀਂ ਜਿੰਨਾ ਮਰਜ਼ੀ ਹੈ, ਮਤਲਬ ਤੁਸੀਂ ਉਹਦੇ ਨਾਲ ਕਰੋ ਜੀ ਨਾ, ਹੱਥ ਧੋ ਲਓ, ਤੁਸੀਂ ਇਹਦੇ ਨਾਲ ਧੋ ਲਓ, ਡੈਟੋਲ ਨਾਲ ਹੱਥ ਧੋ ਲਓ, ਤੁਸੀਂ ਆਪਣੇ ਉਹ ਗਲੋਵਜ਼ ਪਾ ਲਓ, ਤੁਸੀਂ ਕਾਂਟਿਆਂ ਛੁਰੀਆਂ ਦੇ ਨਾਲ ਖਾਣਾ ਸ਼ੁਰੂ ਕਰ ਦਿਓ।
ਸਭੇ ਕੋ ਜੀ ਹੱਥ ਨਹੀਂ ਧੋਣਾ।
ਪਰ ਜਿਹੜੀ ਪਿਆਰੇ ਲਾਲ ਗਰਗ ਹੋਰਾਂ ਨੇ ਗੱਲ ਕਹੀ, ਕਹਿੰਦੇ ਕਿ ਜਿਹੜੀ ਵਾਤਾਵਰਨ ਦੇ ਵਿੱਚ ਗੰਦਗੀ ਫਿਰਦੀ ਹੈ, ਉਹਦਾ ਕੀ ਕਰੂੰ? ਉਹ ਜਿਹੜੀ ਹੈਗੀ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਹਿੰਦੇ ਬੰਦੇ ਦੇ ਅੰਦਰ ਚਲੀ ਜਾਂਦੀ ਤੇ ਇਹ ਪਸ਼ੂਆਂ ਵਾਲੀ ਬਿਮਾਰੀ ਫਿਰ ਬੰਦੇ ਨੂੰ ਹੁੰਦੀ ਹੈ।
ਜੀ।
ਔਰ ਇਹ ਬੈਕਟੀਰੀਅਲ ਬਿਮਾਰੀ ਹੈ ਤੇ ਇਹ ਜਿਹੜੀ ਹੈਗੀ ਹੈ ਐਂਟੀਬਾਇਓਟਿਕ ਦੇ ਨਾਲ ਇਹਦਾ ਇਲਾਜ ਹੋ ਜਾਂਦਾ। ਉਹ ਕਹਿੰਦੇ ਵੀ ਜਦੋਂ ਉਹਨਾਂ ਨੇ ਬੁਲੇਟਿਨ ਜਾਰੀ ਕਰਤਾ, ਉਦੋਂ ਇਹ ਗੱਲ ਆ ਗਈ। ਇਸੇ ਸਮੇਂ ਦੇ ਵਿੱਚ ਜਿਹੜਾ ਪਹਿਲਾ ਬੰਦਾ ਮਿਲਦਾ ਜਾ ਕੇ, ਹੁਣ ਰਿਊਮਰਸ ਹੈ, ਸਾਨੂੰ ਨਹੀਂ ਪਤਾ, ਅਸੀਂ ਪੁਸ਼ਟੀ ਨਹੀਂ ਕਰਦੇ, ਪਹਿਲਾ ਬੰਦਾ ਮਿਲਦਾ ਜਾ ਕੇ ਆਮ ਆਦਮੀ ਪਾਰਟੀ ਚੋਂ ਤਾਂ ਸੰਦੀਪ ਪਾਠਕ ਹੈ। ਹਾਲਾਂਕਿ ਸੰਜੇ ਸਿੰਘ ਭਗਵੰਤ ਹੋਣਾ ਦਾ ਦੋਸਤ ਆ, ਉਹ ਇੱਥੇ ਆਇਆ ਸੀ, ਉਹ ਵੀ ਨਹੀਂ ਮਿਲ ਕੇ ਕੀ ਉਹਨੂੰ ਵੀ ਰੋਕਿਆ ਗਿਆ ਸੀ?
ਮਿਲ ਕੇ ਨਹੀਂ ਗਿਆ।
ਉਹ ਕਹਿੰਦੇ ਜਿਹੜੇ ਲੋਕਾਂ 'ਚ ਹੁਣ ਰਿਊਮਰਸ ਹੈ ਕਿ ਜਦੋਂ ਭਗਵੰਤ ਮਾਨ ਕੋਲੇ ਗਏ ਨਾ, ਤੇ ਉਦੋਂ ਕਹਿੰਦੇ ਵੀ ਪਾਠਕ ਸਾਹਿਬ ਉਹਨੂੰ ਕਹਿੰਦੇ ਵੀ ਤੁਹਾਡੀ ਕੇਜਰੀਵਾਲ ਨਾਲ ਗੱਲ ਕਰਾਉਣੀ ਹੈ ਤੇ ਗੱਲ ਕਰੋ, ਤੇ ਕਹਿੰਦੇ ਵੀ ਉੱਥੋਂ ਫਿਰ ਕਿਹਾ ਗਿਆ ਵੀ ਤੁਸੀਂ ਸਟੈਪ ਡਾਊਨ ਕਰ ਜਾਓ, ਅਸਤੀਫਾ ਦੇ ਦਿਓ, ਮੈਂ ਨਹੀਂ ਦਿੰਦਾ।
ਅੱਛਾ, ਆਕੜ ਗਿਆ ਜੱਟ।
ਹਾਂ, ਕਹਿੰਦੇ ਮੈਂ ਕਿਉਂ ਦੇਵਾਂ?
ਹਾਂ।
ਪਰ ਹੁਣ ਸਵਾਲ ਆਉਂਦਾ, ਤੁਸੀਂ ਉਹਨੂੰ ਪੁੱਛੋਗੇ ਕਿ ਭਗਵੰਤ ਮਾਨ ਦੇ ਵਿੱਚ ਇੰਨੀ ਹਿੰਮਤ ਕਿਵੇਂ ਆ ਗਈ?
ਜੀ, ਮੈਂ ਲਿਖਿਆ ਨਾ ਜਦੋਂ ਵੀ ਅਜੇ ਜਿਉਂਦਾ ਹੈ ਤੇ ਲੋਕਾਂ ਨੇ ਉਹਦਾ ਬੜਾ ਨੈਗੇਟਿਵ ਲਿਆ। ਜਿਹੜੇ ਲੋਕ ਮੁੱਛਾਂ ਨੂੰ ਤਾਉ ਦੇਣ ਲੱਗ ਪਏ ਸੀ, ਮੈਂ ਉਹਨਾਂ ਨੂੰ ਕਿਹਾ ਸੀ ਵੀ ਹਜੇ ਐਡਾ ਉਹ ਨਾ ਲੱਡੂ ਵੰਡੋ, ਹਜੇ ਜਿਉਂਦਾ ਉਹ।
ਹਾਂ ਹਾਂ, ਹੁਣ ਉਹਦੇ ਚ ਸਥਿਤੀ ਕੀ ਸੀ?
ਹੈਂ। ਜੀ।
ਸਥਿਤੀ ਉਹਦੇ ਚ ਇਹ ਸੀਗੀ ਕਿ ਜਦੋਂ ਉਹਨੇ ਇਹ ਗੱਲ ਕਹੀ, ਕਦੋਂ ਕਹੀ ਉਹਨੇ ਗੱਲ?
ਜੀ।
ਇੱਥੇ ਤਾਂ ਆ ਫਰੀਦਕੋਟ ਕੋਲੇ ਕਹਿੰਦੇ ਜੀ ਜਸ਼ਨ ਆਮ ਹੋਣ ਲੱਗੇ ਸੀ।
ਮੈਂ ਉਸੇ ਨੂੰ ਉਹੀ ਲਿਖਿਆ ਸੀਗਾ ਵੀ ਅਜੇ ਜਿਉਂਦਾ ਹੈ।
ਹਾਂ ਹਾਂ, ਉਹ ਕਹਿੰਦੇ ਜੀ ਸੀਐਮ ਸਿਕਿਉਰਿਟੀ ਆ ਗਈ।
ਹਾਂ ਹਾਂ।
ਮੈਨੂੰ ਘੱਟੋ ਘੱਟ 4-5 ਬੰਦਿਆਂ ਦਾ ਜਦੋਂ ਫੋਨ ਆਇਆ, ਮੈਂ ਇੱਕ ਆਪਣੇ ਬਹੁਤ ਆਪਣਾ ਅਜ਼ੀਜ਼ ਜਰਨਲਿਸਟ ਹੈਗਾ ਬੜਾ ਸਿਰਿਆ, ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਵੀ ਕੀ ਹਾਲ ਚਾਲ ਹੈ?
ਹੂੰ।
ਕਹਿੰਦਾ ਜੀ ਤੁਹਾਡਾ ਪੰਜਵਾਂ ਫੋਨ ਆ ਗਿਆ ਮੈਨੂੰ।
ਅੱਛਾ ਜੀ।
ਕਹਿੰਦਾ ਵੀ ਸਾਨੂੰ ਤਾਂ ਕੋਈ ਪਤਾ ਨਹੀਂ ਲੱਗ ਰਿਹਾ ਵੀ ਇੱਥੋਂ ਸੀਐਮ ਸਿਕਿਉਰਿਟੀ ਗਈ।
ਹੂੰ।
ਸੀਐਮ ਸਿਕਿਉਰਿਟੀ ਪਹੁੰਚ ਗਈ ਜੀ, ਡਿਪਟੀ ਸੀਐਮ ਵੀ ਲਾਤੇ ਜੀ।
ਆ ਸਫਾਰੀਆਂ ਜਿਹੇ ਵਾਲੇ ਨੀਲੀ ਜਿਹੇ ਸੂਟ ਪਾ ਕੇ ਨਾ ਉਹ ਹਰੇਕ ਹੀ ਪਾਈ ਬੈਠਾ ਹੁੰਦਾ ਪ੍ਰਾਈਵੇਟ।
ਉਹ ਕਰ ਕਰਾ ਕੇ ਕਰਕੇ ਉਹ ਨਹੀਂ ਜੀ, ਉਹ ਡਰਾਮਾ ਸੀ।
ਹਾਂ,
ਉਹ ਪਾਣੀ ਦੇ ਵਿੱਚ ਨਾ ਜਿਹੜੇ ਟੋਭੇ ਦੇ ਵਿੱਚ ਆਪਾਂ ਡਲੀ ਸਿੱਟਦੇ ਨੇ, ਉਹ ਡਲੀ ਸਿੱਟੇ ਖੜਕਾ ਕਿੰਨਾ ਹੁੰਦਾ, ਉਹ ਡਲੀ ਸਿੱਟੀ ਸੀ ਕਿ ਥੋੜਾ ਚੈੱਕ ਕਰੋ।
ਡਲੀ ਸਿੱਟ ਕੇ ਦੇਖਦੇ ਆ। ਹੂੰ ਹੂੰ।
ਉਧਰੋਂ ਤਾਂ ਡਲੀ ਸਿੱਟੀ ਗਈ ਤੇ ਉਹ ਨਾ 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 ਦਾਨੇ, ਅਸਲ ਕਹਾਣੀ ਹੁਣ ਸ਼ੁਰੂ ਹੁੰਦੀ ਹੈ, ਅਸਲ ਕਹਾਣੀ ਹੁਣ ਸ਼ੁਰੂ ਹੁੰਦੀ ਹੈ।
ਉਧਰੋਂ ਖੜਾ ਹੋ ਗਿਆ। ਅੱਛਾ ਜੀ।
ਉਧਰੋਂ ਇੱਕ ਖਬਰ ਆ ਗਈ
ਹਾਂ।
ਕਿ ਕਾਲ ਸੈਂਟਰ ਵਾਲਾ 100 ਕਰੋੜ ਰੁਪਏ ਦਾ ਘਪਲਾ,
ਅੱਛਾ ਜੀ। ਤੇ ਉਹਦੇ ਕਾਗਜ਼ ਮੰਗਾ ਲਏ।
ਸਾਈਬਰ ਕ੍ਰਾਈਮ ਦੀ ਸਾਬਕਾ SHO inspector Amanjot Kaur, ਉਹਨੇ ਜੀ ਜਿਹੜੀ ਚਿੱਠੀ ਲਿਖੀ ਸੀਗੀ ਡੀਜੀਪੀ ਸਾਹਿਬ ਨੂੰ, ਤੇ ਉਹਦੀ SIT ਬਣੀ ਹੋਈ ਹੈ।
ਹਾਂ। ਡੀਜੀਪੀ ਨੂੰ। ਹੂੰ।
ਇਹ ਖਬਰ ਆ ਗਈ, ਮੈਨੂੰ ਨਹੀਂ ਪਤਾ ਗੱਲ ਸਹੀ ਹੈ ਕਿ ਨਹੀਂ।
ਇੰਡੀਅਨ ਐਕਸਪ੍ਰੈਸ 'ਚ ਲਿਖੀ ਵੀ ਹੈ ਵੀ ਮੰਗ ਲਏ ਕਾਗਜ਼।
ਹਾਂ ਹਾਂ, ਉਹ ਕਹਿੰਦੇ ਵੀ ਉਹ ਜਿਹੜਾ ਹੈਗਾ ਈਡੀ ਨੇ ਰਿਕਾਰਡ ਮੰਗ ਲਿਆ।
ਹਾਂ, ਮੰਗ ਲਏ, ਇੰਡੀਅਨ ਐਕਸਪ੍ਰੈਸ ਦੀ ਖਬਰ ਆ ਉਹ।
ਈਡੀ ਨੇ ਕਹਿੰਦੇ ਰਿਕਾਰਡ ਮੰਗ ਲਿਆ ਵੀ ਸਾਨੂੰ ਰਿਕਾਰਡ ਦਿਓ ਜੀ, ਕਿਉਂਕਿ ਮਾਮਲਾ 100 ਕਰੋੜ ਰੁਪਏ ਦਾ ਹੈ, FIR ਦਰਜ ਹੋਈ ਵੀ ਹੈ ਪਹਿਲਾਂ ਉਹ ਕਾਲ ਸੈਂਟਰ ਦੇ ਖਿਲਾਫ।
ਹੂੰ। ਜੀ।
ਤੇ ਉਹ ਕਹਿੰਦੇ ਜੀ ਇਹਦੀ ਜਾਂਚ ਅਸੀਂ ਕਰਨੀ ਹੈ। ਦਾਨੇਵਾਲੀਆ ਸਾਹਿਬ, ਜਿਹੜਾ ਹੁਣ ਉਹ ਕਿਹਦਾ ਕੌਣ ਹੈ ਬੰਦਾ, ਹਰਜੋਤ ਸਿੰਘ ਬੈਂਸ ਤੇ ਉਹਦੀ ਵਾਈਫ IPS ਅਫਸਰ।
ਬੈਂਸ ਤੇ ਉਹਦੀ ਸਿੰਘਣੀ। ਹਾਂ।
ਉਹ ਜਦੋਂ ਗੱਲ ਆ ਗਈ ਨਾ, ਹੁਣ ਇੱਥੇ ਜਿਹੜੀ ਹੈਗੀ ਹੈ ਨਾ, ਹੁਣ ਮੈਨੂੰ ਇੱਥੇ ਪਤਾ ਲੱਗਾ ਭਗਵੰਤ ਮਾਨ ਤੇ ਕੈਪਟਨ ਅਮਰਿੰਦਰ ਸਿੰਘ 'ਚ ਫਰਕ ਬਹੁਤ ਹੈ।
ਫਰਕ ਹੈ। ਅੱਛਾ, ਹਾਂ, ਵੀ ਜਿਹੜੀ ਗਲਤੀ ਕੈਪਟਨ ਕਰ ਗਿਆ ਉਹ ਭਗਵੰਤ ਨਹੀਂ ਕਰੂਗਾ।
ਨਹੀਂ, ਭਗਵੰਤ ਨੇ ਮਤਲਬ ਉਹਦਾ ਪਹਿਲਾਂ ਪੇਸ਼ਬੰਦੀ ਕਰ ਲਈ ਜਾਂ ਪੇਸ਼ਬੰਦੀ ਦੂਜਿਆਂ ਨੇ ਕਰ ਲਈ, ਕਿਉਂਕਿ ਇੱਕੋ ਟਾਈਮ ਦੇ ਉੱਤੇ ਦੋ ਘਟਨਾਵਾਂ ਵਾਪਰਦੀਆਂ।
ਹਾਂ। ਜੀ।
ਉਧਰੋਂ ਤਾਂ ਇਹ ਹੋ ਗਿਆ ਜੀ ਉਹ ਰਿਕਾਰਡ ਜਿਹੜਾ ਉਹਨਾਂ ਨੇ ਮੰਗ ਲਿਆ।
ਹੂੰ।
ਦੂਜੇ ਪਾਸੇ ਹਰਿਆਣਾ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਕੇਜਰੀਵਾਲ ਇੱਕ ਭਾਸ਼ਣ ਦਿੰਦਾ ਹੈ।
ਜੀ।
ਕੇਜਰੀਵਾਲ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਇਹ ਕਹਿੰਦਾ ਕਿ RSS ਦੇ ਇੱਕ ਵੱਡੇ ਆਗੂ ਨੇ ਮੈਨੂੰ ਦੱਸਤਾ
ਹਾਂ।
ਕਿ RSS ਨਹੀਂ ਚਾਹੁੰਦੀ ਕਿ ਨਰਿੰਦਰ ਮੋਦੀ ਰਵੇ ਤੇ ਛੇਤੀ ਅਸਤੀਫਾ ਲੈ ਰਹੇ।
ਜੀ।
3-4 ਦਿਨ ਪਹਿਲਾਂ ਆਪਾਂ ਪ੍ਰੋਗਰਾਮ ਕੀਤਾ ਸੀ ਰਾਹੁਲ ਗਾਂਧੀ ਤੇ ਕੇਜਰੀਵਾਲ 'ਚ ਫਰਕ ਕੀ RSS ਨੂੰ ਲੈ ਕੇ।
ਕੇਜਰੀਵਾਲ ਕੀ ਹੈ? ਹਾਂ ਹਾਂ।
ਉਹ RSS ਦੇ ਮੁਖੀ ਨੂੰ ਚਿੱਠੀਆਂ ਲਿਖਦਾ ਹੈ, ਜਿਵੇਂ RSS ਦੇ ਮੁਖੀ ਨੇ ਅੰਗਰੇਜ਼ਾਂ ਨੂੰ ਲਿਖੀਆਂ ਸੀ, ਠੀਕ ਹੈ।
ਅੰਗਰੇਜ਼ਾਂ ਲਿਖੀ ਸੀ।
ਉਹ ਚਿੱਠੀਆਂ ਲਿਖਦਾ ਹੈ ਤੇ ਦੂਜੇ ਪਾਸੇ ਰਾਹੁਲ ਗਾਂਧੀ ਉਹਨੂੰ ਚੁਣੌਤੀਆਂ ਦਿੰਦਾ, ਵਿਚਾਰਧਾਰਕ ਉੱਤੇ ਅਟੈਕ ਕਰਦਾ।
ਚੁਣੌਤੀਆਂ ਦਿੰਦਾ।
ਫਰਕ ਸਿਰਫ ਇਹ ਨਹੀਂ। ਹੁਣ ਜੇ ਉਹ RSS ਦਾ ਬੰਦਾ ਇਹਨੂੰ ਦੱਸਦਾ ਹੈ ਕਿ ਅਸੀਂ ਜੀ ਪ੍ਰਧਾਨ ਮੰਤਰੀ ਨਹੀਂ ਰਹਿਣ ਦੇਣਾ, ਇਹਦਾ ਮਤਲਬ ਹੈ ਵੀ ਕਿ ਪ੍ਰਧਾਨ ਮੰਤਰੀ ਨਾਲੋਂ ਅਹਿਮੀਅਤ ਕੇਜਰੀਵਾਲ ਦੀ ਜ਼ਿਆਦਾ ਹੈ।
ਕੇਜਰੀਵਾਲ ਦੀ ਜ਼ਿਆਦਾ ਹੈ।
ਤੇ ਫਿਰ ਜੇ ਇਹ ਗੱਲ ਮੇਰੇ ਕੋਲੇ ਆ ਗਈ, ਤੁਹਾਡੇ ਕੋਲੇ ਆ ਗਈ, ਦਿੱਲੀ ਦੀ ਵਿਧਾਨ ਸਭਾ ਦਾ ਇੱਕ ਰਿਕਾਰਡ ਹੈ ਤੇ ਉਹ ਉਹਦੇ 'ਚ ਚੜ੍ਹ ਗਿਆ।
ਉਹਦੇ ਵਿੱਚ ਲਿਖੀ ਗਈ, ਚੜ੍ਹ ਗਿਆ।
ਤੇ ਉੱਥੇ ਜਿਹੜਾ ਆਪਣਾ ਨਰਿੰਦਰ ਮੋਦੀ ਆ, ਕੱਚੀਆਂ ਗੋਲੀਆਂ ਖੇਡੇ,
ਹਾਂ, ਉਹਨੇ ਬੰਟੇ ਖਿਲਾਏ ਆ।
ਉਹਨੂੰ ਨਹੀਂ ਪਤਾ ਲੱਗਦਾ।
ਹਾਂ,
ਉਹ ਤਾਂ ਹਰ ਗੱਲ ਦੇ ਵਿੱਚ ਕੰਟਰਾਡਿਕਸ਼ਨ ਦੇਖਦੇ। ਉਹ ਤਾਂ ਨਹੀਂ ਨਹੀਂ ਨਹੀਂ, ਤੁਸੀਂ ਦੇਖੋ ਨਾ ਉਹਦਾ ਕੀ ਹੈ, ਉਹ ਤਾਂ ਮਤਲਬ ਜਿਹੜੀ ਹੈਗੀ ਇੱਥੇ ਇਲੈਕਸ਼ਨ ਤੇ ਆਇਆ, ਉਹ ਹਿਸਾਰ ਬੋਲਦਾ ਆ ਕੇ, ਹਿਸਾਰ ਆ ਕੇ ਬੋਲਦਾ ਉਹ ਜੀ ਹਰਾਓ ਕਾਂਗਰਸ ਨੂੰ, ਹਰਾਓ ਇਹਨਾਂ ਨੂੰ, ਸਾਰਿਆਂ ਨੂੰ ਹਰਾ ਦਿਓ, ਜਿਤਾਓ ਕਿਹਨੂੰ, ਕਿਸ ਦਾ ਨਾਂ ਹੀ ਨਹੀਂ ਲੈਂਦਾ।
ਕਲੀ ਜੋਟਾ ਖੇਡਦਾ ਰਿਹਾ ਵੀ। ਹੂੰ। ਲੈਂਦਾ ਹੀ ਨਹੀਂ।
ਕਿਉਂ ਨਹੀਂ ਲੈਂਦਾ?
ਹਾਂ,
ਕਿਉਂਕਿ ਉੱਥੇ ਜਿਹੜਾ ਬੀਜੇਪੀ ਦਾ ਕੈਂਡੀਡੇਟ ਹੈ ਕਮਜ਼ੋਰ ਆ, ਜਿੱਤ ਨਹੀਂ ਰਿਹਾ।
ਜਿੱਤ ਨਹੀਂ ਰਿਹਾ। ਅੱਛਾ ਜੀ।
ਜਿੱਤ ਕੌਣ ਰਿਹਾ? ਸਵਿਤਰੀ ਜਿੰਦਲ।
ਹੂੰ।
ਸਵਿਤਰੀ ਜਿੰਦਲ ਜਿਹੜੀ ਹੈਗੀ ਉਹਨਾਂ ਦੇ ਐਮਪੀ ਦੀ ਮਾਂ ਹੈ।
ਮੈਂ
ਉਹਨੂੰ ਪਤਾ ਵੀ ਜੇ ਮੈਂ ਇਹਦੇ ਹੱਕ 'ਚ ਕਹਤਾ ਦੋ ਵੋਟਾਂ ਇਹਨੂੰ, ਮੇਰੇ ਇਧਰੋਂ ਦੋ ਵੋਟਾਂ ਖਰਾਬ ਹੋ ਗਈਆਂ ਤਾਂ ਕਿਤੇ ਸਵਿਤਰੀ ਜਿੰਦਲ ਨਾ ਹਾਰ ਜੇ, ਉਹਨੇ ਆਉਣਾ ਤਾਂ ਆਪਣੇ ਨਾਲ ਹੀ ਹੈ ਨਾ।
ਹਾਂ, ਹਾਰ ਜੇ ਨਾਲ ਹੀ ਹੈ।
ਜੇ ਬੰਦਾ ਉਹ ਹਰਿਆਣੇ ਦੀ ਇਲੈਕਸ਼ਨ ਬਾਰੇ ਆ ਸੋਚ ਸਕਦਾ ਤਾਂ ਫਿਰ ਉਹ ਇਹ ਕਿਉਂ ਨਹੀਂ ਸੋਚ ਸਕਦਾ ਕਿ ਇੱਕ ਆਹ ਕੇਸ ਪਿਆ, ਆਹ 100 ਕਰੋੜ ਰੁਪਈਏ ਵਾਲਾ, ਇਹਨੂੰ ਹਿਲਾ ਲਓਗਾ ਥੋੜ੍ਹਾ ਜਿਹਾ ਤੇ ਇਹਦੇ ਨਾਲ ਭਾਈ ਭਗਵੰਤ ਕੋ ਵੀ ਕੁਛ ਨਾ ਕੁਛ ਮਦਦ ਮਿਲੇਗੀ।
ਪਿਆ ਇਹਨੂੰ। ਹਾਂ ਹਾਂ, ਗਰਦ ਝਾੜੋ ਇਹਦੀ, ਮਦਦ ਮਿਲੇਗੀ। ਹਾਂ
ਤੇ ਫਿਰ ਕਹਿੰਦੇ ਵੀ ਜਿਹੜੀ ਉਹ ਬੜਕ ਮਾਰੀ ਸੀ ਨਾ ਭਗਵੰਤ ਮਾਨ ਨੇ, ਮੈਂ ਨਹੀਂ ਉਹ ਅਸਤੀਫਾ ਦਿੰਦਾ, ਉਹਨੇ ਤਾਂ ਮਾਰੀ ਸੀ।
ਹਾਂ
ਤੇ ਉਹ ਤੋਂ ਬਾਅਦ ਫਿਰ ਜਿੱਥੋਂ ਫਿਰ ਅਗਲੀ ਗੱਲ ਕਹਿੰਦੇ ਯਾਰ ਯਾਰੀਆਂ ਮਿੱਤਰੀਆਂ ਸਿਰਾਂ ਦੇ ਨਾਲ ਨਿਭਦੀਆਂ ਹੁੰਦੀਆਂ।
ਹਾਂ ਜੀ।
ਫਿਰ ਜੀ ਮੈਂ ਵੈਸੇ ਬਹੁਤ ਗੁਸਤਾਖੀ ਨਾਲ ਪਹਿਲਾਂ ਹੀ ਮੈਂ ਖਿਮਾ ਜਾਪਦਾ ਵੀ ਇੱਕ ਆਪਣੇ ਨਾ ਸਿੱਖੀ ਦੇ ਵਿੱਚ ਹੈਗਾ, ਗੁਰੂ ਨਾਨਕ ਦੇਵ ਸਾਹਿਬ ਜਦੋਂ ਪੈਦਾ ਹੋਏ ਆ ਨਾ, ਉਦੋਂ ਇੱਕ ਸ਼ਲੋਕ ਸੀ, ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜੁਗ ਜਗ ਚਾਨਣ ਹੋਇਆ।
ਹੂੰ। ਮਿੱਟੀ ਧੁੰਦ ਜੱਗ ਚਾਨਣ।
ਪ੍ਰਗਟ ਸਿੰਘ ਪ੍ਰਗਟ ਹੋ ਗਿਆ ਜੀ,
ਅੱਛਾ ਜੀ।
ਧੁੰਦ ਤਾਂ ਅਜੇ ਬਰਕਰਾਰ ਹੈ ਪਰ ਭਗਵੰਤ ਮਾਨ ਦੇ ਆਲੇ ਦੁਆਲੇ ਚਾਨਣ ਹੋ ਗਿਆ।
ਹਾਂ ਜੀ।
ਜਦੋਂ ਆਉਂਦਾ ਹੈ ਜੰਮੂ 'ਚ ਫਿਰਦਾ ਹੈ, ਪ੍ਰਗਟ ਸਿੰਘ ਜੰਮੂ 'ਚ ਫਿਰਦਾ ਹੈ, ਕੰਪੇਨ ਕਰਦਾ ਉੱਥੇ ਆਪਦੀ ਪਾਰਟੀ ਵਾਸਤੇ।
ਬੰਦਾ। ਹੂੰ
ਉਹ ਉੱਥੋਂ ਚੱਲਦਾ ਉਚੇਚੇ ਤੌਰ ਤੇ, ਮਤਲਬ ਆਰਾਮ ਨਾਲ ਤੁਰਿਆ ਆਉਂਦਾ ਹੈ, ਫੋਰਟਸ ਦੇ ਵਿੱਚ ਜਾਂਦਾ ਹੈ।
ਹੂੰ ਹੂੰ
ਪੁੱਛਦੇ ਉਹ ਜਿਹੜੇ ਆਪਣੇ ਖੜੇ ਸਿਕਿਉਰਿਟੀ ਵਾਲੇ, ਹਾਂਜੀ, ਕਹਿੰਦਾ ਯਾਰ ਮੈਂ ਮੁੱਖ ਮੰਤਰੀ ਹੈ ਭਗਵੰਤ ਸਿੰਘ ਮਾਨ, ਉਹਨਾਂ ਨੂੰ ਮਿਲਣਾ ਹੈ।
ਹੂੰ
ਉਹਦੇ ਜੀ ਦੇਖ ਲਓ, ਵੇਖ ਲਓ, ਕਹਿੰਦਾ ਯਾਰ ਪੁੱਛ ਲਓ, ਜੇ ਮਿਲ ਲੈਣਗੇ ਤਾਂ ਮਿਲ ਲਾਂਗੇ। ਤੇ ਉਹ ਜਾਂਦੇ ਆ, ਕਹਿੰਦੇ ਜੀ ਭੇਜ ਦਿਓ, ਪਾਬੰਦੀ ਤਾਂ ਮਿਲਣ ਤੇ ਕਿਸੇ ਤੇ ਹੈ ਹੀ ਨਹੀਂ।
ਹੂੰ।
ਆਹ ਹੁਣ ਕਹਾਣੀ ਤੁਸੀਂ ਦੇਖੋ ਵੀ ਪ੍ਰਗਟ ਸਿੰਘ ਤੇ ਪਾਬੰਦੀ ਨਹੀਂ, ਕੀ ਬਾਕੀਆਂ ਤੇ ਪਾਬੰਦੀ ਸੀ ਜਾਂ ਬਾਕੀਆਂ ਨੇ ਦਰਗੁਜ਼ਰ ਕਰਤਾ ਸੀ?
ਪਾਬੰਦੀ ਨਹੀਂ, ਦਰਗੁਜ਼ਰ ਕੀਤਾ ਜੀ। ਫਿਰ ਮੁੜ ਕੇ ਕਿਉਂ ਭੱਜ ਲਏ ਫਿਰ ਜੋੜੇ ਲਾ ਕੇ?
ਫਿਰ ਨਾ ਤੇ ਤੁਸੀਂ ਦੇਖੋ ਨਾ, ਉਹਨੇ ਦਰਗੁਜ਼ਰ ਕਰਤਾ, ਉਹ ਜਾਂਦਾ 40 ਮਿੰਟ ਬਹਿੰਦਾ, ਕੋਲੇ ਸਰਦਾਰਨੀ ਵੀ ਹੈ।
ਹਾਂ ਹਾਂ, ਸਰਦਾਰ ਨਹੀਂ
ਹੁਣ ਆਪਾਂ ਡਾਕਟਰ ਨਹੀਂ ਕਹਿੰਦੇ ਉਹਨੂੰ ਸਰਦਾਰਨੀ ਹੈ, ਕਿ ਸਰਦਾਰਨੀ ਆਪਦੇ ਸਰਦਾਰ ਦੀ ਜਿਹੜੀ ਇਹ ਤਾਮੀਰਦਾਰੀ ਚ ਹੈ, ਉਹ ਬੈਠ ਕੇ ਗੱਲਾਂ ਬਾਤਾਂ ਕਰਦੇ, ਉੱਥੇ ਚੱਲਦੀਆਂ ਤੁਹਾਡੀਆਂ ਖੇਡਾਂ ਦੀਆਂ ਗੱਲਾਂ ਵੀ ਚੱਲਦੀਆਂ, ਫਲਾਣੇ ਵੀ ਚੱਲਦੀਆਂ।
ਦਾਰੀ ਚ ਕਰ ਰਹੇ। ਹੂੰ
ਤੇ ਜਦੋਂ ਪ੍ਰਗਟ ਸਿੰਘ ਜਾ ਆਇਆ ਤੇ ਫਿਰ ਨਾਲ ਦੀ ਨਾਲ ਹੀ ਜਿਹੜੇ ਵੁੱਡ ਬੀ ਮੁੱਖ ਮੰਤਰੀ ਵੀ ਚਲੇ ਗਏ, ਡਿਪਟੀ
ਹੂੰ। ਹਾਂ, ਟੂ ਬੀ ਮੁੱਖ ਮੰਤਰੀ, ਵੁੱਡ ਬੀ ਮੁੱਖ ਮੰਤਰੀ, ਐਕਸਪੈਕਟਡ ਮੁੱਖ ਮੰਤਰੀ, ਹਾਂਜੀ, ਕੰਮ ਚਲਾਊ ਮੁੱਖ ਮੰਤਰੀ, ਟੈਂਪਰੇਰੀ ਮੁੱਖ ਮੰਤਰੀ।
ਠੀਕ ਹੈ ਨਾ, ਹਾਂ। ਇਹ ਪਰ ਅਗਲੀ ਗੱਲ ਜਿਹੜੀ ਹੈਗੀ, ਤੁਸੀਂ ਇਹ ਦੇਖੋ ਕਿ ਜਿਹੜਾ ਭਗਵੰਤ ਮਾਨ ਹੈ ਕੱਚੀਆਂ ਗੋਲੀਆਂ ਨਹੀਂ ਖੇਡਿਆ ਵਾ।
ਹੈਂ। ਹੂੰ ਹੂੰ।
ਕੈਪਟਨ ਅਮਰਿੰਦਰ ਸਿੰਘ ਤੋਂ ਗਲਤੀ ਇਹ ਹੋਈ ਸੀ ਕਿ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਰਾਤੇ ਰਾਤ ਇੱਕ ਮੈਸੇਜ ਆ ਗਿਆ ਵੀ ਨੋ ਕੌਨਫੀਡੈਂਸ ਪਾਇਆ ਕਰ ਦਿਓ।
ਮੈਸੇਜ ਹੈ। ਲਿਆਓ।
ਜਦੋਂ ਉਹਨੂੰ ਇਹ ਪਤਾ ਲੱਗ ਗਿਆ ਸੀ ਕਿ ਨੋ ਕੌਨਫੀਡੈਂਸ ਜਿੰਨੀ ਕੁ ਭਗਵੰਤ ਸਿੰਘ ਮਾਨ ਦੀ ਤਾਂ ਸ਼ਾਇਦ ਉਨੀ ਨਾ ਹੋਵੇ, ਕੈਪਟਨ ਸਾਹਿਬ ਦੇ ਬਾਰੇ ਤਾਂ ਕਹਿਤਾ ਸੀ ਨਾ ਨਰਿੰਦਰ ਮੋਦੀ ਨੇ, ਉਹ ਤਾਂ ਇੱਕ ਆਜ਼ਾਦ ਫੌਜੀ ਹੈ।
ਹਾਂ ਹਾਂ
ਤੇ ਜੇ ਆਜ਼ਾਦ ਫੌਜੀ ਫੋਨ ਕਰ ਦਿੰਦਾ ਵੀ ਆਪਣਾ ਮੋਦੀ ਜੀ ਇੱਕ ਤਾਂ ਮੇਰੇ ਦਫ਼ਤਰ ਦੇ ਵਿੱਚ ਹੀ ਬੈਠਾ ਹੈ, ਇਹਦੀਆਂ ਬਾਹਾਂ ਬੰਨਿਓ ਕਰਾਂ, ਮਾੜਾ ਜਿਹਾ ਪੁੱਛੋ ਕੀ ਹੈ।
ਆ ਝਾੜੂ ਕਰ ਦੇ ਕਿਰਾ।
ਇੱਕ ਉਹ ਪਰੇ ਮਾਝੇ ਕਨੀ ਪਿਆ ਜਿਹਦੇ ਕੋਲੇ ਮੈਨਿੰਗ ਮੂਨਿੰਗ ਵਾਲਾ ਹਿਸਾਬ ਕਿਤਾਬ ਪਿਆ।
ਮੈਨਿੰਗ ਵਾਲਾ ਹਿਸਾਬ ਕਿਤਾਬ, ਹਾਂ।
ਆ ਤਿੰਨ ਕੁ ਜਾਣੇ ਨੂੰ ਜਿਹੜਾ ਦਿਖਾਓ ਤੇ ਤਿੰਨ ਕੁ ਨੂੰ ਦਿਖਾ ਦਿੰਦੇ, ਭੂੰਡਾਂ ਦੀਆਂ ਗੋਲੀਆਂ ਵਾਂਗੂ ਖਿਲ ਰਹੇ ਨੇ, ਕਹਿੰਦੇ ਕੈਪਟਨ ਜਿੰਦਾਬਾਦ। ਉਹ ਜਿਹੜੀ ਕੈਪਟਨ ਨੇ ਗਲਤੀ ਕੀਤੀ ਸੀ, ਉਹ ਗਲਤੀ ਜਿਹੜੀ ਹੈਗੀ ਹੈ ਭਗਵੰਤ ਨੇ ਨਹੀਂ ਕੀਤੀ।
ਭਗਵੰਤ ਨੇ ਨਹੀਂ ਕੀਤੀ।
ਭਗਵੰਤ ਉਸ ਗਲਤੀ ਨੂੰ ਦਰੁਸਤ ਕਰਕੇ ਉਹਦੇ ਮੁਤਾਬਕ ਤੁਰ ਪਿਆ। ਤੇ ਹੁਣ ਉਹ ਮਾਰੀ ਜਾਂਦਾ ਲਲਕਾਰੇ ਬੈਠਾ। ਉਹਨੇ ਆਉਂਦਾ ਸਾਰ ਫਿਰ ਮੀਟਿੰਗ ਵੀ ਲਈ। ਜਦੋਂ ਨਿਕਲਿਆ ਅੰਦਰੋਂ ਤਾਂ ਕੈਪ ਸੀ।
ਤੇ ਪੱਗ ਜਾਣ ਸਾਰ ਬੰਨ੍ਹ ਲਈ ਫਿਰ।
ਯਾਰ ਫਿਰ ਪੱਗ ਬੰਨ੍ਹ ਕੇ, ਪਰ ਬੰਨ੍ਹ ਕੇ ਆਪਣੀ ਜੋ ਬਸੰਤੀ ਪੱਗ ਬਹਿ ਗਿਆ। ਲਾ ਉਹੀ ਉਹੀ ਹੈ ਚੀਫ ਸੈਕਟਰੀ, ਸਾਰੇ ਲਟਰਮ ਪਟਰਮ ਐਸਾ ਹੁਕਮ ਦੇਣ ਲੱਗ ਗਿਆ। ਇਹ ਵੇਖੀ ਰੰਗ ਕਰਤਾਰ ਦੇ ਕਿ ਅਜੇ ਦੇਖੋ ਸਹੀ ਅੱਗੇ ਅੱਗੇ ਹੁੰਦਾ ਕੀ।
आगे आगे देखो होता है क्या। ਸੋ Radio Punjab Today ਦੇ ਇਸ ਪ੍ਰੋਗਰਾਮ।